Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 22, ਦਿਨ ਹੈਗਾ ਅੱਜ ਮੰਗਲਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਘਟ ਚੁੱਕਿਆ ਜੀ। ਭਿੰਡੀ ਦਾ ਭਾਅ ਰਹਿ ਗਿਆ ਜੀ ਅੱਜ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਭਿੰਡੀ ਦਾ ਜੀ। ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 120 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਭਿੰਡੀ ਦਾ। ਹਾਂਜੀ ਦੋਸਤੋ, ਅੱਲਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਵਧੀਆ ਅੱਲਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅੱਲਾਂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਲਾਂ ਦਾ ਜੀ ਅੱਜ ਦਾ ਜੀ, 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅੱਲਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਕਰੇਲੇ ਦਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਕਰੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ ਜੀ। ਇਹ ਦਰਜਨ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ 300 ਤੋਂ ਲੈ ਕੇ 350 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਅੱਜ ਦਾ ਜੀ, ਸਰੋਂ ਦੇ ਸਾਗ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ, ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ ਜੀ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 70 ਰੁਪਏ ਕਿਲੋ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ ਜੀ। ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ, 70 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਦਾਣੇ ਵਾਲੇ ਚੌਲੇ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਤੋਰੀ ਦਾ ਜੀ ਅੱਜ ਦਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਰਮਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਅੱਜ ਦਾ ਜੀ, 5 ਕਿਲੋ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਪਰਮਲ ਦਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਦੇ ਹਾਂ। ਹੋਰ ਕੀ ਹਾਲ ਨੇ ਬਾਈ? ਲੋਟ ਆ ਸਾਡਾ ਕਾਇਮ ਆ? ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਜਾਲ ਵਾਲੇ ਕੱਦੂ ਬਾਰੇ ਕਰਦੇ ਹਾਂ ਗੱਲ। ਹੋਰ ਕੀ ਹਾਲ ਨੇ ਬੰਤਾ? ਲੋਟ ਆ ਬਾਈ?
ਹਾਂਜੀ ਦੋਸਤੋ, ਬਾਈ ਹੈਰੀ ਕੋਲੋਂ ਮਿਲ ਜੂ ਪੇਠਾ ਜੇ ਕਿਸੇ ਨੇ ਵੀ ਲੈਣਾ ਜੀ। ਲੋਕਲ ਪੇਠਾ ਜੀ ਇਹ, 16 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਲੋਕਲ ਪੇਠੇ ਦਾ ਭਾਅ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ। 16 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ ਜੀ। ਇਹ ਲੋਕਲ ਪੇਠਾ ਜੀ ਪੂਰਾ ਟੌਪ ਦਾ। ਹਾਂਜੀ ਦੋਸਤੋ, ਲੋਕਲ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ। ਇਹ ਵੀ ਘੱਟੋ ਘੱਟ 5 ਕਿਲੋ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ। ਬਾਈ ਹੈਰੀ ਕੋਲੋਂ ਮਿਲ ਜੂ। ਇਹ ਵੀ ਹਰੀ ਮਿਰਚ ਆ ਤੇ ਲੋਕਲ ਮਿਰਚ ਆ ਜੀ, ਪੂਰੀ ਵਧੀਆ ਮਿਰਚ ਆ ਜੀ ਇਹ ਹਰੀ। ਕਿਸੇ ਨੇ ਵੀ ਲੈਣੀ ਹੈ, 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਚਿੱਬੜਾਂ ਦਾ ਜੀ। ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 150 ਰੁਪਏ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ ਜੀ। ਇਹ ਪੰਸੇਰੀ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਡ ਦਾ ਭਾਅ ਹੈਗਾ ਜੀ ਮੂਲੀ ਦਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ ਜੀ। ਇਹ ਬੰਦ ਪੰਡ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ 650 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਇਹ ਹਰੇ ਮਟਰਾਂ ਦਾ ਭਾਅ ਜੀ ਅੱਜ ਦਾ ਜੀ 130 ਰੁਪਏ ਕਿਲੋ ਤੱਕ ਦਾ ਭਾਅ ਰਹੇਗਾ ਜੀ ਹਰੇ ਮਟਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪੈਨਸਲ ਮਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 750 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਇਹ ਹਰੇ ਮਟਰ ਦਾ ਭਾਅ ਜੀ ਅੱਜ ਦਾ ਜੀ ਪੰਸੇਰੀ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਜੀ 50 ਰੁਪਏ ਕਿਲੋ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 200 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਬੈਂਗਣੀ ਦਾ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਬੈਂਗਣੀ ਦਾ ਜੀ। ਕਿਸੇ ਨੇ ਵੀ ਲੈਣੀ ਹੈ ਜੀ, ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ। 200 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਵੱਧ ਚੁੱਕੇ ਨੇ ਜੀ। ਟਮਾਟਰ ਦਾ ਭਾਅ ਹੋ ਗਿਆ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੋ ਗਿਆ ਜੀ ਅੱਜ ਦਾ ਜੀ 25 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਅਰਬੀ ਦਾ ਜੀ ਅੱਜ ਦਾ ਜੀ। ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟ ਵੀ ਮਿਲ ਜਾਣਗੇ ਜੇ ਕਿਸੇ ਨੇ ਲੈਣਾ ਜੀ, 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ ਜੀ, ਜਾਲ ਵਾਲੇ ਦਾ ਜੀ।
ਹਾਂਜੀ ਦੋਸਤੋ, ਕੱਚੇ ਚੌਲਾਂ ਦੇ ਭਾਅ ਵੱਧ ਚੁੱਕੇ ਨੇ ਜੀ। ਕੱਚੇ ਚੌਲੇ ਦਾ ਭਾਅ ਹੋ ਗਿਆ ਜੀ ਅੱਜ ਦਾ ਜੀ 400 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਕੱਚੇ ਚੌਲਿਆਂ ਦਾ ਜੀ ਅੱਜ ਦਾ ਜੀ। ਪੰਸੇਰੀ ਦਾ ਜੀ 450 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ। 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੌਲੇ ਦਾ ਜੀ ਅੱਜ ਦਾ ਜੀ ਕੱਚੇ ਦਾ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕ੍ਰੇਟ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਇਹ ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਲੋਕਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਲੋਕਲ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਜੀ ਲੋਕਲ ਗੋਭੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦੇਖੋ ਜੀ ਸਵੇਰ ਦੇ ਵੱਜ ਚੁੱਕੇ ਨੇ 6 ਤੇ ਦੇਖੋ ਮੰਡੀ ਦੇ ਵਿੱਚ ਇਕੱਠ ਬਹੁਤ ਆ ਜੀ, ਪੂਰਾ ਭਰਿਆ ਪਿਆ ਜੀ ਮੰਡੀ ਜੀ ਅੱਜ। ਦੇਖੋ ਜੀ ਫੁੱਲ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 150 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਗਾਜਰਾਂ ਦਾ ਜੀ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਗਾਜਰਾਂ ਦਾ ਜੀ। ਇਹ ਪਹਾੜੀ ਗਾਜਰਾਂ ਦਾ ਭਾਅ ਜੀ ਅੱਜ ਦਾ ਜੀ। ਤੇ ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 950 ਤੋਂ ਲੈ ਕੇ 1000 ਰੁਪਏ ਤੱਕ ਦਾ ਭਾਅ ਜੀ ਬੋਰੀ ਦਾ ਜੀ ਅੱਜ ਦਾ ਜੀ। ਇਹ ਗਾਜਰਾਂ ਦਾ ਜੀ ਬੰਦ ਬੋਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਮਸ਼ਰੂਮ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਦਾ ਸਿੰਗਲ ਡੱਬੀ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਜੀ। ਤੇ ਸਿੰਗਲ ਡੱਬੀ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਦਾ ਭਾਅ ਜੀ ਡੱਬੀ ਦਾ ਜੀ, ਸਿੰਗਲ ਦਾ ਜੀ, ਮਸ਼ਰੂਮ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਰਮਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 400 ਰੁਪਏ ਦਾ ਭਾਅ ਜੀ ਪਰਮਲ ਦਾ ਜੀ, ਪੰਸੇਰੀ ਦਾ ਜੀ ਅੱਜ ਦਾ ਜੀ। ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ 80 ਰੁਪਏ ਕਿਲੋ ਦਾ ਭਾਅ ਜੀ ਪਰਮਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇੱਕ ਹੋਰ ਵੀ ਆਈਟਮ ਦਿਖਾਉਂਦੇ ਹਾਂ, ਕੰਟੋਲੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ। ਆਪਾਂ ਪਹਿਲੀ ਵਾਰ ਦਿਖਾਉਣਾ ਤੁਹਾਨੂੰ ਬਰਨਾਲਾ ਮੰਡੀ ਦੇ ਵਿੱਚ ਵੀ ਕੀ ਰੇਟ ਚੱਲ ਰਿਹਾ ਜੀ ਇਸ ਦਾ। ਤੇ ਕੀ ਰੇਟ ਕੀ ਹੈ ਜੀ ਇਹ?
ये कंटोला हैगा जी।
ਕੀ ਰੇਟ ਚੱਲਦਾ ਜੀ ਇਹਦਾ?
ये 100 रुपए किलो है सर।
ਅੱਛਾ, 100 ਰੁਪਏ ਕਿਲੋ ਆ।
हाँ जी।
ਅੱਛਾ।
100 रुपए किलो जी।
ਠੀਕ ਹੈ।
बहुत फायदे वाला चीज है जी।
ਅੱਛਾ, ਇਹਦੀ ਸਬਜ਼ੀ ਬਣਦੀ ਹੈ?
बहुत ਵਧੀਆ सब्जी बनता है जी।
ਹਾਂਜੀ ਦੋਸਤੋ, ਇਸ ਦੀ ਸਬਜ਼ੀ ਬਣਦੀ ਹੈ ਜੀ, ਪੂਰੀ ਟੌਪ ਦੀ ਬਣਦੀ ਹੈ ਬਾਈ ਕਹਿੰਦਾ। ਤੇ 100 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਇਹ ਕੰਟੋਲੇ ਦਾ। ਹਾਂਜੀ ਦੋਸਤੋ, ਕੱਚੇ ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਕੱਚੇ ਪਪੀਤੇ ਦਾ ਭਾਅ ਜੀ ਅੱਜ ਦਾ ਜੀ, ਇਹਦੀ ਵੀ ਸਬਜ਼ੀ ਬਣ ਜਾਂਦੀ ਹੈ ਪੂਰੀ ਵਧੀਆ। ਤੇ ਕੱਚੇ ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬਾਹਰਲੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅੱਜ ਦਾ ਜੀ। ਇਹ ਬਾਹਰਲੀ ਮਿਰਚ ਦਾ ਭਾਅ ਜੀ ਅੱਜ ਦਾ ਜੀ, ਹਰੀ ਮਿਰਚ ਦਾ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ 600 ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ ਜੀ ਅੱਜ ਦਾ ਜੀ। ਇਹ ਚਾਈਨਾ ਖੀਰੇ ਦਾ ਭਾਅ ਜੀ ਅੱਜ ਦਾ ਜੀ। 15 ਕਿਲੋ ਵਾਲਾ ਖੀਰਾ ਮਿਲ ਜਾਊ ਲਿਫਾਫਾ ਬੰਦ ਜੇ ਕਿਸੇ ਨੇ ਲੈਣਾ ਜੀ।
600 ਰੁਪਏ ਦਾ ਭਾਅ ਜੀ ਅੱਜ ਦਾ ਜੀ ਖੀਰੇ ਦਾ ਜੀ। ਹਾਂਜੀ ਦੋਸਤੋ, ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਫੁੱਲ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਗੋਭੀ ਦਾ ਜੀ, ਬਾਹਰਲੀ ਗੋਭੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਅੱਜ ਫਰੂਟ ਦਾ ਜੀ। ਹੋਰ ਦੀਪ, ਕੀ ਹਾਲ ਨੇ ਬਾਈ?
ਵਧੀਆ ਵਧੀਆ, ਕਿਵੇਂ ਵੀਰੇ?
ਕਾਇਮ ਆ ਬਾਈ? ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ। 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਸੇਬ ਦਾ ਜੀ, ਪੂਰਾ ਵਧੀਆ ਸੇਬ ਹੈ ਜੀ ਇਹ। 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ ਕਿਲੋ ਦਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ। ਇਹ ਕਸ਼ਮੀਰੀ ਸੇਬ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਆਪਾਂ ਬੰਦ ਪੇਟੀ ਵੀ ਦਿਖਾ ਦਿੰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ। 13-14 ਕਿਲੋ weight ਹੁੰਦਾ ਜੀ ਇਹਦੇ ਵਿੱਚ ਬੰਦ ਪੇਟੀ ਦੇ ਵਿੱਚ ਜੀ। ਤੇ ਬੰਦ ਪੇਟੀ ਦਾ ਭਾਅ ਹੈਗਾ ਜੀ ਅੱਜ ਦਾ 600 ਰੁਪਏ ਦਾ ਭਾਅ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ। ਤੇ ਬੰਦ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਤੇ ਆਪਾਂ ਇੱਕ ਹੋਰ ਵੀ ਵਧੀਆ ਸੇਬ ਦਿਖਾ ਦਿੰਦੇ ਹਾਂ ਜੀ, ਬੰਦ ਪੇਟੀ ਮਿਲ ਜੂ, 900 ਰੁਪਏ ਦੀ ਵੀ ਪੇਟੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਤੇ 13-14 ਕਿਲੋ weight ਹੁੰਦਾ ਜੀ ਇਹਦੇ ਵਿੱਚ। ਤੇ 900 ਰੁਪਏ ਦੀ ਪੇਟੀ ਮਿਲ ਜੂ ਜੀ ਬੰਦ ਪੇਟੀ, ਇਹਦੇ ਵਿੱਚ 13-14 ਕਿਲੋ weight ਹੁੰਦਾ ਜੀ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, 250-250 ਰੁਪਏ ਦੀ ਵੀ ਪੇਟੀਆਂ ਮਿਲ ਜਾਣਗੀਆਂ ਜੇ ਕਿਸੇ ਨੇ ਲੈਣੀ ਹੈ ਜੀ। 12-13 ਕਿਲੋ weight ਹੁੰਦਾ ਜੀ ਇਹਦੇ ਵਿੱਚ। ਤੇ ਸੇਬ ਵੀ ਦਿਖਾ ਦਿੰਦੇ ਆਪਾਂ, ਪੂਰਾ ਟੌਪ ਦਾ ਸੇਬ ਹੋਊਗਾ ਜੀ ਇਹਦੇ ਵਿੱਚ। ਕੋਈ ਨਾ। ਹਾਂਜੀ ਦੋਸਤੋ, 250 ਰੁਪਏ ਦੀ ਪੇਟੀ ਮਿਲ ਜੂ ਜੇ ਕਿਸੇ ਨੇ ਲੈਣਾ, ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ, ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ 5 ਨੰਬਰ ਤੇ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ ਜੀ ਅੱਜ ਦਾ ਜੀ। ਆਪਾਂ ਪਪੀਤੇ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਪੀਤੇ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਪਪੀਤੇ ਦਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ। 20 ਕਿਲੋ ਵਾਲੀ ਮਸੰਮੀ ਦਾ ਭਾਅ ਜੀ ਅੱਜ ਦਾ ਜੀ 750 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਤੇ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਮਸੰਮੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇੱਕ ਹੋਰ ਫਰੂਟ ਵੀ ਦਿਖਾ ਦਿੰਦੇ ਹਾਂ। ਸ਼ਾਰਜਾ ਫਰੂਟ ਆ ਜੀ, ਇਹਦੇ ਵਿੱਚ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ ਹੈਗਾ ਜੀ 400 ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ। ਇਹ ਸ਼ਾਰਜਾ ਜੀ ਫਰੂਟ ਜੀ, ਫਰੂਟ ਦਾ ਨਾਮ ਹੈਗਾ ਸ਼ਾਰਜਾ, ਸ਼ਾਰਜਾ ਫਰੂਟ ਦਾ ਨਾਮ ਜੀ ਇਹ।
ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬੀ ਦਾ ਭਾਅ ਰਿਹਾ ਜੀ ਕੀਵੀ ਦਾ ਜੀ। ਇਹਦੇ ਵਿੱਚ ਚਾਰ ਪੀਸ ਹੁੰਦੇ ਜੀ, 110 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੀ ਦਾ ਭਾਅ ਜੀ ਅੱਜ ਦਾ ਜੀ ਕੀਵੀ ਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਨਾਰਾਂ ਦਾ ਜੀ ਅੱਜ ਦਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ। ਇਹ ਵੀ 5 ਨੰਬਰ ਦੁਕਾਨ ਤੋਂ ਮਿਲ ਜਾਣਗੇ ਜੀ ਨਾਰ, ਜੇ ਕਿਸੇ ਨੇ ਲੈਣਾ ਜੀ। ਬੰਦ ਡੱਬਿਆਂ ਦਾ ਭਾਅ ਜੀ ਨਾਰਾਂ ਦਾ ਜੀ ਅੱਜ ਦਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕਸ਼ਮੀਰੀ ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਕਸ਼ਮੀਰੀ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ ਕਸ਼ਮੀਰੀ ਸੇਬ ਦਾ ਜੀ ਅੱਜ ਦਾ। ਤੇ ਇਹਦੇ ਵਿੱਚ weight ਹੁੰਦਾ ਜੀ 13-14 ਕਿਲੋ weight ਹੁੰਦਾ ਜੀ ਇਹਦੇ ਵਿੱਚ। ਤੇ 850 ਤੋਂ ਲੈ ਕੇ 900 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ, ਬੰਦ ਪੇਟੀ ਦਾ ਭਾਅ ਜੀ ਅੱਜ ਦਾ ਜੀ ਕਸ਼ਮੀਰੀ ਸੇਬ ਦਾ ਜੀ। ਹਾਂਜੀ ਦੋਸਤੋ, ਹੋਰ ਵੀ ਸੇਬ ਮਿਲ ਜੂ, 750 ਤੋਂ ਲੈ ਕੇ 800 ਰੁਪਏ ਤੱਕ ਵੀ ਸੇਬ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਬੰਦ ਪੇਟੀਆਂ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ। ਹੋਰ ਕਿਵੇਂ ਸਾਡੇ ਲੋਟ ਆ ਤੂੰ? ਕਾਇਮ ਆ? ਦੋਸਤੋ, ਨਾਰੀਅਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਨਾਰੀਅਲ ਦਾ ਜੀ ਅੱਜ ਦਾ ਜੀ 650 ਰੁਪਏ ਦਾ ਭਾਅ ਜੀ ਨਾਰੀਅਲ ਦਾ ਜੀ ਅੱਜ ਦਾ ਜੀ। ਇਹ 10 ਪੀਸ ਲੈਣੇ ਪੈਣੇ ਆ ਜੇ ਕਿਸੇ ਨੇ ਵੀ ਲੈਣੇ ਆ ਜੀ। ਬੰਦ ਲਿਫਾਫੇ ਦਾ ਭਾਅ ਜੀ ਨਾਰੀਅਲ ਦਾ ਜੀ, ਪੀਣ ਵਾਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚੈਣੇ ਅੰਗੂਰਾਂ ਦਾ ਭਾਅ ਹੈਗਾ ਜੀ, ਲਾਲ ਅੰਗੂਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕ੍ਰੇਟ ਦਾ ਭਾਅ ਰਿਹਾ ਜੀ ਅੱਜ ਦਾ ਜੀ 1600 ਰੁਪਏ ਦਾ ਭਾਅ ਜੀ ਅੱਜ ਦਾ ਜੀ ਅੰਗੂਰਾਂ ਦਾ ਜੀ ਅੱਜ ਦਾ ਜੀ ਇਹ। ਤੇ ਆਪਾਂ ਹੋਰ ਵੀ ਦਿਖਾ ਦੇਣਾ ਤੇ ਵਧੀਆ ਕੁਆਲਿਟੀ ਹੋਰ ਹੈ ਜੀ। ਗ੍ਰੀਨ ਅੰਗੂਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਚੈਣੇ ਅੰਗੂਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਚੈਣੇ ਅੰਗੂਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 1700 ਰੁਪਏ ਦਾ ਭਾਅ ਜੀ, 1750 ਰੁਪਏ ਦਾ ਜੀ ਅੱਜ ਦਾ ਜੀ। ਇਹ ਬੰਦ ਕ੍ਰੇਟ ਦਾ ਭਾਅ ਜੀ ਅੱਜ ਦਾ ਜੀ ਅੰਗੂਰਾਂ ਦਾ ਜੀ, ਚੈਣੇ ਅੰਗੂਰਾਂ ਦਾ। ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟੀ ਦਾ ਭਾਅ ਰਿਹਾ ਜੀ ਅੱਜ ਦਾ ਜੀ 700 ਰੁਪਏ ਦਾ ਭਾਅ ਜੀ ਆਲੂ ਬੁਖਾਰਿਆਂ ਦਾ ਜੀ ਅੱਜ ਦਾ ਜੀ। ਇਹ ਵਧੀਆ ਟੌਪ ਦੇ ਆਲੂ ਬੁਖਾਰੇ ਨੇ ਜੀ, ਇਹ ਬੰਦ ਕਰੇਟੀ ਲੈਣੀ ਪੈਣੀ ਹੈ ਜੀ ਆਲੂ ਬੁਖਾਰਿਆਂ ਦੀ। 700 ਰੁਪਏ ਦਾ ਭਾਅ ਜੀ ਆਲੂ ਬੁਖਾਰਿਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸੰਤਰਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਪੇਟੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਸਪੀਡ ਦਾ ਭਾਅ ਹੈਗਾ ਜੀ ਅੱਜ ਦਾ ਜੀ 2100 ਰੁਪਏ ਦਾ ਭਾਅ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ ਸੰਤਰਿਆਂ ਦਾ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 33 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅਮਰੂਦ ਦਾ ਜੀ ਅੱਜ ਦਾ ਜੀ 60 ਤੋਂ ਲੈ ਕੇ 62 ਰੁਪਏ ਤੱਕ ਦਾ ਭਾਅ ਜੀ ਅਮਰੂਦਾਂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ।
ਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਤੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦਾ, ਤੇ ਆਪਾਂ ਡਾਇਮੰਡ ਆਲੂ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਆਪਾਂ ਡਾਇਮੰਡ ਆਲੂ ਬਾਰੇ। ਹੋਰ ਜੀ, ਨਮਸਤੇ ਬਾਬੂ ਜੀ।
नमस्कार बाबू जी, नमस्कार।
ਹੋਰ ਠੀਕ ਹੋ ਜੀ?
बढ़िया जी, बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਚੱਲ ਰਿਹਾ ਜੀ?
डायमंड आलू बढ़िया बिक रहा है जी, 500 ਦਾ ਗੱਟਾ, ਟੌਪ ਮਾਲ।
ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਭਾਅ ਰਿਹਾ ਜੀ, ਪੂਰਾ ਟੌਪ ਦਾ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ, 500 ਰੁਪਏ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ।
300, 350।
ਖੇਤੀ ਵਿਕਿਆ ਜੀ ਅੱਜ ਦਾ 350 ਤੋਂ ਲੈ ਕੇ 350 ਰੁਪਏ ਤੱਕ ਭਾਅ ਵਿਕਿਆ ਜੀ ਅੱਜ ਦਾ ਜੀ ਖੇਤੀ ਆਲੂ ਦਾ ਜੀ। ਪੂਰਾ ਟੌਪ ਦਾ ਆਲੂ ਹੈ ਜੀ।
डायमंड 500, 550 बिक रहा है जी।
ਅੱਛਾ, ਡਾਇਮੰਡ ਆਲੂ LR ਕੀ ਰੇਟ ਵਿਕਿਆ ਜੀ?
LR बिक रहा है 500।
ਹਾਂਜੀ ਦੋਸਤੋ, LR ਦਾ ਭਾਅ ਰਿਹਾ ਜੀ ਅੱਜ ਦਾ ਜੀ 500 ਰੁਪਏ, 450 ਤੋਂ ਲੈ ਕੇ 500 ਰੁਪਏ ਤੱਕ ਦਾ ਭਾਅ ਰਿਹਾ ਜੀ LR ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਆਲੂਆਂ ਦਾ ਜੀ। ਤੇ ਜੇ ਕਿਸੇ ਨੇ ਵੀ ਵੇਚਣਾ ਜਾਂ ਖਰੀਦਣਾ ਤਾਂ ਆਪਾਂ ਬਾਬੂ ਜੀ ਦਾ ਨੰਬਰ ਵੀ ਪਾ ਦਾਂਗੇ ਸਕਰੀਨ ਤੇ, ਤੇ ਬਾਬੂ ਜੀ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਦੱਸਦੇ ਵੀ ਪਿਆਜ਼ ਹੈਗਾ ਜੀ 12 ਰੁਪਏ ਕਿਲੋ ਵੀ ਪਿਆਜ਼ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਬੰਦ ਗੱਟੇ ਦਾ ਭਾਅ ਹੈਗਾ ਜੀ ਅੱਜ ਦਾ ਜੀ 12 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹਦੇ ਵਿੱਚ weight ਹੁੰਦਾ ਜੀ 54 ਕਿਲੋ weight ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ ਜੀ। 12 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਤੇ ਆਪਾਂ 13-14 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦਾ ਜੀ। ਪੂਰਾ ਟੌਪ ਦਾ ਨਾਸਕ ਦਾ ਪਿਆਜ਼ ਆ ਜੀ, ਇਹ ਵੀ ਸੁੱਕਾ ਪਿਆਜ਼ ਆ। ਤੇ 14 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ 30 ਕਿਲੋ ਦੀ ਭਰਤੀ ਹੈ ਜੀ ਇਹਦੇ ਵਿੱਚ, ਗੱਟੇ ਦੇ ਵਿੱਚ 29-30 ਕਿਲੋ weight ਹੁੰਦਾ ਜੀ ਇਹਦੇ ਵਿੱਚ। ਤੇ 14 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਆਪਾਂ ਹੋਰ ਵੀ ਪਿਆਜ਼ ਦਿਖਾ ਦਿੰਦੇ ਆ ਤੇ ਵਧੀਆ ਪਿਆਜ਼ ਦਿਖਾ ਦਿੰਦੇ ਆ ਜੀ। 15-16 ਰੁਪਏ ਵਾਲਾ ਪਿਆਜ਼ ਵੀ ਦਿਖਾ ਦਿੰਦੇ ਆ। ਪੂਰਾ ਟੌਪ ਦਾ ਪਿਆਜ਼ ਆ ਜੀ ਇਹ। 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ ਜੀ। 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਲਾਲ ਪਿਆਜ਼ ਦਾ ਭਾਅ ਹੈਗਾ ਜੀ, ਪੂਰਾ ਟੌਪ ਦਾ ਲਾਲ ਪਿਆਜ਼ ਹੈ ਜੀ ਇਹ। 14 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਲਾਲ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ 16 ਤੋਂ ਲੈ ਕੇ 17 ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਵੀ ਬੰਦ ਗੱਟੇ ਮਿਲ ਜਾਣਗੇ ਜੇ ਕਿਸੇ ਨੇ ਲੈਣੇ ਜੀ। 16 ਤੋਂ ਲੈ ਕੇ 17 ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਪੂਰਾ ਟੌਪ ਦਾ ਪਿਆਜ਼ ਹੈ ਜੀ ਇਹ ਵੀ। 16 ਤੋਂ ਲੈ ਕੇ 17 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ। ਇਹ ਵੀ ਘੱਟੋ ਘੱਟ 50 ਜਾਂ 54 ਕਿਲੋ weight ਹੁੰਦਾ ਜੀ ਇਹਦੇ ਵਿੱਚ, ਗੱਟੇ ਦੇ ਵਿੱਚ ਜੀ। ਨਾਸਕ ਦੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ 16 ਤੋਂ ਲੈ ਕੇ 17 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਨਾਸਕ ਦੇ ਦਾ ਜੀ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ।